ਮੈਂ ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ, ਮੈਂ ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ ਓਏ।
ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ, ਮੈਂ ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ।
ਓ ਨੀਲਾ ਬਾਣਾ ਪਾ ਕੇ, ਮੈਂ ਨੀਲਾ ਬਾਣਾ ਪਾ ਕੇ,
ਨੀਲਾ ਬਾਣਾ ਪਾ ਕੇ, ਨੀਲਾ ਬਾਣਾ ਪਾ ਕੇ,
ਕਾਜੀਆ ਨੀਲਾ ਬਾਣਾ ਪਾ ਕੇ, ਕਾਜੀਆ ਨੀਲਾ ਬਾਣਾ ਪਾ ਕੇ,
ਨੀਲਾ ਬਾਣਾ ਪਾ ਕੇ, ਕਾਜੀਆ ਨੀਲਾ ਬਾਣਾ ਪਾ ਕੇ।
ਮੈਂ ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ, ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ ਓਏ।
ਮੈਂ ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ, ਮੈਂ ਮੁੜ ਕੇ ਆਵਾਂਗਾ ਕਾਜੀਆ ਨੀਲਾ ਬਾਣਾ ਪਾ ਕੇ।
ਮੈਂ ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ, ਚਾਰ ਵਰਨ ਕਾ ਇੱਕ ਵਰਨ ਕਰ ਦਿਖਲਾਊਂ ਆਪ। ਇਹ ਮਹਾਰਾਜ ਫਿਰ ਪੂਰਾ ਲਿਖਿਆ, ਮਾਝੇ ਵਿੱਚ ਹੋਸੀ ਲੁੱਟੇਂਗੇ ਲਾਹੌਰ, ਇਹ ਪੂਰਾ ਦੱਸਿਆ ਬਚਨ। ਪਰ ਅਖੀਰ ਦੇ ਵਿੱਚ ਮਹਾਰਾਜ ਨੇ ਕੁਝ ਬਚਨ ਕਹੇ ਨੇ, ਕਹਿੰਦੇ ਨੇ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ
ਫੌਜ।
ਕਹਿੰਦੇ ਨੇ ਸਮਾਂ ਆਏਗਾ ਦਿੱਲੀ ਤਖਤ ਤੇ ਬਹੇਗੀ ਇਹੋ ਹੀ ਫੌਜ ਜਿਹੜਾ ਮਹਾਰਾਜ ਨੇ ਆਖਿਆ ਸੀ ਮੈਂ ਵੱਖਰਾ। ਕਿਉਂਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਚਾਂਦਨੀ ਚੌਂਕ 'ਚ, ਤੇ ਭਾਈ ਜੈਤਾ ਲੈ ਕੇ ਆਇਆ, ਮਹਾਰਾਜ ਜੀ ਨੂੰ ਲਿਆ ਕੇ ਸੀਸ ਦਿੱਤਾ, ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਪੁੱਛਿਆ ਉੱਥੇ ਕੋਈ ਸਿੱਖ ਨਹੀਂ ਸੀ ਉਸ ਵੇਲੇ ਹਾਅ ਦਾ ਨਾਰਾ ਮਾਰਨ ਵਾਲਾ? ਆਖਿਆ ਮਹਾਰਾਜ ਸਿੱਖ ਤੇ ਬੜੇ ਸੀ ਪਰ ਪਛਾਣੇ ਨਹੀਂ ਸੀ ਜਾਂਦੇ, ਸਾਰੇ ਰਲੇ ਮਿਲੇ ਹੀ ਸਨ। ਮਹਾਰਾਜ ਕਹਿੰਦੇ ਨੇ ਅੱਛਾ ਹੁਣ ਮੈਂ ਨਿਆਰਾ ਖਾਲਸਾ ਸਾਜਾਂਗਾ ਜਿਹੜਾ ਕਿਤੇ ਲੁਕ ਲੁਕਿਆ ਵੀ ਚਾਵੇ, ਲੁਕਣਾ ਚਾਵੇ ਵੀ ਤੇ ਲੁਕ ਨਾ ਸਕੇ। ਲੱਖਾਂ ਕਰੋੜਾਂ ਚੋਂ ਇਕੱਲੇ ਦੀ ਪਛਾਣ ਹੋ ਜਾਏਗੀ। ਇਹ ਕਵੇ ਮੈਂ ਖਾਲਸਾ ਨਹੀਂ, ਇਹਦੇ ਬਾਣੇ ਤੋਂ ਹੀ ਪਤਾ ਲੱਗ ਜਾਏਗਾ ਇਹ ਖਾਲਸਾ ਹੈ।